ਕੰਮ ਮੈਂ ਦੋ ਹਜ਼ਾਰ ਚੌਦਾਂ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਫਿਰ ਇਹਨੂੰ ਸਿੱਖਿਆ ਕੰਮ ਨੂੰ, ਪਹਿਲੇ ਛੇ ਕੁ ਸਾਲ ਘਾਟਾ ਖਾਧਾ ਮੈਂ, ਉਸ ਤੋਂ ਬਾਅਦ ਫਿਰ ਰੈਗੂਲਰ ਇਨਕਮ ਆਉਣੀ ਸ਼ੁਰੂ ਹੋ ਗਈ। ਲੋਕ ਇਹਨੂੰ ਲੀਚੀਆਂ ਕਹਿੰਦੇ ਸੀ, ਲੋਕਾਂ ਨੂੰ ਇਹਦੇ ਪਤਾ ਹੀ ਨਹੀਂ ਸੀ ਦੋ ਹਜ਼ਾਰ ਚੌਦਾਂ 'ਚ ਕਿ ਸਟ੍ਰਾਬੇਰੀ ਨਾਮ ਦੀ ਫਰੂਟ ਵੀ ਕੋਈ ਚੀਜ਼ ਹੈਗੀ ਹੈ। ਬਹੁਤੇ ਲੋਕਾਂ ਨੂੰ ਨਹੀਂ ਸੀ ਇਹਦੇ ਬਾਰੇ ਪਤਾ। ਆਪਾਂ ਇਕੱਠੇ ਬੈਠੇ ਸੀ, ਮੇਰੇ ਮਿੱਤਰ ਸੀ ਪੁਰਾਣੇ, ਔਰ ਸ਼ੈਰੀ ਕਲਸੀ ਹੁਣੀ ਵੀ ਮੇਰੇ ਪੁਰਾਣੇ ਮਿੱਤਰ ਨੇ, ਅਤੇ ਆਪਾਂ ਘਰਾਂ ਘਰ ਦੇ ਵਿੱਚ ਇੱਦਾਂ ਇਕੱਠੇ ਬੈਠੇ ਸੀ ਅਤੇ ਸ਼ੈਰੀ ਮੈਨੂੰ ਕਹਿੰਦਾ ਕਿ ਸ਼ੇਰੇ ਯਾਰ ਬੜਾ ਮੁਰਝਾਇਆ ਪਿਆ ਤੂੰ ਕਾਫੀ ਦਿਨਾਂ ਤੋਂ, ਕੀ ਚੱਕਰ ਹੈ? ਮੈਂ ਮੁਰਝਾਉਣ ਦਾ ਕਾਰਨ ਇਹ ਕਿ ਇੰਨੀ ਵੱਡੀ ਇਨਵੈਸਟਮੈਂਟ ਮੈਂ ਕਰ ਤੇ ਬੈਠਾ ਹਾਂ ਅਤੇ ਮੈਂ ਮਾਰਕੀਟਿੰਗ ਵੀ ਨਹੀਂ ਹੈਗੀ ਅਤੇ ਬਹੁਤ ਨੁਕਸਾਨ ਝੱਲਣਾ ਪੈ ਰਿਹਾ। ਕਹਿੰਦੇ ਭਾਅ ਜੀ ਇੱਕ ਵਾਰੀ ਪਿੰਡ ਲੈ ਜਾਓ ਸਾਨੂੰ, ਫਿਰ ਅਸੀਂ ਜਾਣਾਂਗੇ ਸਾਡਾ ਕੰਮ ਜਾਣੇ। ਚਲੋ ਮੈਂ ਉਹਨਾਂ ਨੂੰ ਪਿੰਡ ਲੈ ਕੇ ਆਇਆ, ਉਪਦੇਸ਼ ਉਹਨਾਂ ਨੂੰ ਪਿੰਡ ਆਏ ਇੱਥੇ, ਅਤੇ ਮੈਂ ਕਦੀ ਪਹਿਲਾਂ ਸੋਸ਼ਲ ਮੀਡੀਆ 'ਤੇ ਕਦੀ Facebook 'ਤੇ ਇੱਦਾਂ ਬੋਲਿਆ ਨਹੀਂ ਸੀ ਅਤੇ ਮੈਨੂੰ ਪਤਾ ਵੀ ਨਹੀਂ ਸੀ। ਉਹ ਕਹਿੰਦੇ ਭਾਅ ਜੀ ਤੁਸੀਂ ਜ਼ਿਆਦਾ ਨਹੀਂ ਗੱਲ ਕਰਨੀ, ਦੋ ਚਾਰ ਗੱਲਾਂ ਕਰਨੀਆਂ ਫਰੂਟ ਬਾਰੇ। ਉਹਨਾਂ ਨੇ ਉਹ ਵੀਡੀਓ ਮੇਰੀ ਚੁੱਕ ਕੇ ਆਪਣੀ I D 'ਤੇ ਪਾ ਤੀ ਹੈ। ਜਦੋਂ I D 'ਤੇ ਪਾਈ ਹੈ ਵੀਡੀਓ ਤੋਂ ਮਾਰਨਿੰਗ ਤੋਂ ਹੀ ਫੋਨ ਆਉਣੇ ਸ਼ੁਰੂ ਹੋ ਗਏ ਬਟਾਲੇ ਸ਼ਹਿਰ ਤੋਂ, ਬਾਕੀ ਹਰ ਥਾਵਾਂ ਤੋਂ, ਵਰਲਡ ਪੂਰੇ ਵਰਲਡ 'ਚ ਹੀ ਫੋਨ ਆਏ ਮੈਨੂੰ ਕਿ ਭਾਅ ਜੀ ਵਧੀਆ ਕੰਮ ਤੁਸੀਂ ਕਰ ਰਹੇ ਹੋ, ਦੱਸੋ ਸਾਡੇ ਲਈ ਕੀ ਸੇਵਾ ਹੈ, ਕਿੱਦਾਂ ਤੁਹਾਡੀ ਸਪੋਰਟ ਕਰ ਸਕਦੇ ਹਾਂ। ਸੋ ਇੰਨੀ ਕੁ ਜ਼ਿਆਦਾ ਸਪੋਰਟ ਆਈ ਕਿ ਜਦੋਂ ਮੈਂ ਤੋੜ ਕੇ ਲਿਆਉਂਦਾ ਸੀ ਸਟ੍ਰਾਬੇਰੀ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਹੁਣ ਕਿਹਨੂੰ ਦਈਏ ਅਤੇ ਕਿਹਨੂੰ ਨਾ ਦਈਏ। ਮਤਲਬ ਸਟ੍ਰਾਬੇਰੀ ਪਿੱਛੇ ਵੀ ਲੜਾਈ ਹੋਣੀ ਸ਼ੁਰੂ ਹੋ ਗਈ ਸੀ, ਮਤਲਬ ਇੱਦਾਂ ਦਾ ਕਸਟਮਰ ਮੇਰੇ ਕੋਲ ਬਲਕ 'ਚ ਕਸਟਮਰ ਆਇਆ। ਇਸ ਨੂੰ ਟਰਾਈ ਕੀਤਾ ਅਤੇ ਉਹ ਕੰਮ ਮੈਂ ਦੋ ਹਜ਼ਾਰ ਚੌਦਾਂ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਫਿਰ ਇਹਨੂੰ ਸਿੱਖਿਆ ਕੰਮ ਨੂੰ, ਪਹਿਲੇ ਛੇ ਕੁ ਸਾਲ ਘਾਟਾ ਖਾਧਾ ਮੈਂ, ਉਸ ਤੋਂ ਬਾਅਦ ਫਿਰ ਰੈਗੂਲਰ ਇਨਕਮ ਆਉਣੀ ਸ਼ੁਰੂ ਹੋ ਗਈ। ਕੀਤਾ ਸੀ ਲੋਕ ਇਹਨੂੰ ਲੀਚੀਆਂ ਕਹਿੰਦੇ ਸੀ, ਲੋਕਾਂ ਨੂੰ ਇਹਦੇ ਪਤਾ ਹੀ ਨਹੀਂ ਸੀ ਦੋ ਹਜ਼ਾਰ ਚੌਦਾਂ 'ਚ ਕਿ ਸਟ੍ਰਾਬੇਰੀ ਨਾਮ ਦੀ ਫਰੂਟ ਵੀ ਕੋਈ ਚੀਜ਼ ਹੈਗੀ ਹੈ। ਬਹੁਤੇ ਲੋਕਾਂ ਨੂੰ ਨਹੀਂ ਸੀ ਇਹਦੇ ਬਾਰੇ ਪਤਾ। ਔਰ ਲੋਕਡਾਊਨ ਆਇਆ, ਲੋਕਡਾਊਨ ਦੇ ਵਿੱਚ ਮੇਰਾ ਬਹੁਤ ਨੁਕਸਾਨ ਹੋਇਆ। ਫਰੂਟ ਤੋੜ ਤੋੜ ਕੇ ਸੁੱਟਣਾ ਪੈਂਦਾ ਸੀ, ਕੁਛ ਘਰ ਲੈ ਜਾਂਦਾ ਸੀ, ਕਿਉਂਕਿ ਇੰਨੀ ਵੱਡੀ ਗਿਣਤੀ 'ਚ ਫਰੂਟ ਤੁਸੀਂ ਰੋਜ਼ ਖਾ ਵੀ ਨਹੀਂ ਸਕਦੇ ਅਤੇ ਜਿਹੜਾ ਇਹਦਾ ਸਮਾਂ ਹੁੰਦਾ ਫਰੂਟ ਦਾ, ਇਹ ਚਾਰ ਤੋਂ ਪੰਜ ਦਿਨ ਤੱਕ ਹੀ ਇਹਨੂੰ ਰੱਖ ਸਕਦੇ ਹਾਂ ਆਪਾਂ, ਉਸ ਤੋਂ ਬਾਅਦ ਇਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਅਤੇ ਮੈਂ ਕਾਫੀ ਟੈਨਸ਼ਨ 'ਚ ਸੀ ਉਸ ਵਕਤ ਕਿ ਮੇਰਾ ਫਰੂਟ ਦਾ ਹੁਣ ਮੈਂ ਕਿੱਦਾਂ ਇਹਨੂੰ ਵੇਚਾਂ, ਕਿਉਂਕਿ ਮੇਰੇ ਕੋਲ ਤਾਂ ਕਸਟਮਰ ਵੀ ਨਹੀਂ ਸੀ ਹੈਗੇ। ਉਸ ਤੋਂ ਬਾਅਦ ਫਿਰ ਮੇਰੇ ਇੱਕ ਮਿੱਤਰ ਸੀ ਉਪਦੇਸ਼ ਕੁਮਾਰ ਅੱਪੂ, ਜੋ ਕਿ ਹੁਣ ਇਸ ਦੁਨੀਆ 'ਚ ਨਹੀਂ ਹੈਗੇ। ਆਪਾਂ ਇਕੱਠੇ ਬੈਠੇ ਸੀ, ਮੇਰੇ ਮਿੱਤਰ ਸੀ ਪੁਰਾਣੇ, ਔਰ ਸ਼ੈਰੀ ਕਲਸੀ ਹੁਣੀ ਵੀ ਮੇਰੇ ਪੁਰਾਣੇ ਮਿੱਤਰ ਨੇ, ਅਤੇ ਆਪਾਂ ਘਰਾਂ ਘਰ ਦੇ ਵਿੱਚ ਇੱਦਾਂ ਇਕੱਠੇ ਬੈਠੇ ਸੀ ਅਤੇ ਸ਼ੈਰੀ ਮੈਨੂੰ ਕਹਿੰਦਾ ਕਿ ਸ਼ੇਰੇ ਯਾਰ ਬੜਾ ਮੁਰਝਾਇਆ ਪਿਆ ਤੂੰ ਕਾਫੀ ਦਿਨਾਂ ਤੋਂ, ਕੀ ਚੱਕਰ ਹੈ?
ਮੈਂ ਮੁਰਝਾਉਣ ਦਾ ਕਾਰਨ ਇਹ ਕਿ ਇੰਨੀ ਵੱਡੀ ਇਨਵੈਸਟਮੈਂਟ ਮੈਂ ਕਰ ਤੇ ਬੈਠਾ ਹਾਂ ਅਤੇ ਮੈਂ ਮਾਰਕੀਟਿੰਗ ਵੀ ਨਹੀਂ ਹੈਗੀ ਅਤੇ ਬਹੁਤ ਨੁਕਸਾਨ ਝੱਲਣਾ ਪੈ ਰਿਹਾ। ਲਾਗੇ ਉਪਦੇਸ਼ ਬੈਠਾ ਸੀ, ਉਪਦੇਸ਼ ਹੱਸਣ ਡਿਆ ਪਿਆ ਕਿ ਭਾਅ ਜੀ ਤੁਸੀਂ ਐਵੇਂ ਨਾ ਕਰੋ ਚਿੰਤਾ, ਕੋਈ ਗੱਲ ਨਹੀਂ, ਤੁਹਾਡਾ ਫਰੂਟ ਅਸੀਂ ਵੇਚਾਂਗੇ ਹੁਣ। ਅਤੇ ਮੈਂ ਕਿਹਾ ਮਜ਼ਾਕ ਨਾ ਕਰੋ ਯਾਰ, ਫਰੂਟ ਇੱਦਾਂ ਵੇਚਣਾ ਸੌਖਾ ਨਹੀਂ ਹੈਗਾ, ਇਹ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ ਕੀ ਹੈ। ਕਹਿੰਦੇ ਭਾਅ ਜੀ ਇੱਕ ਵਾਰੀ ਪਿੰਡ ਲੈ ਜਾਓ ਸਾਨੂੰ, ਫਿਰ ਅਸੀਂ ਜਾਣਾਂਗੇ ਸਾਡਾ ਕੰਮ ਜਾਣੇ। ਚਲੋ ਮੈਂ ਉਹਨਾਂ ਨੂੰ ਪਿੰਡ ਲੈ ਕੇ ਆਇਆ, ਉਪਦੇਸ਼ ਉਹਨਾਂ ਨੂੰ ਪਿੰਡ ਆਏ ਇੱਥੇ। ਅਤੇ ਮੈਂ ਕਦੀ ਪਹਿਲਾਂ ਸੋਸ਼ਲ ਮੀਡੀਆ 'ਤੇ ਕਦੀ Facebook 'ਤੇ ਇੱਦਾਂ ਬੋਲਿਆ ਨਹੀਂ ਸੀ ਅਤੇ ਮੈਨੂੰ ਪਤਾ ਵੀ ਨਹੀਂ ਸੀ। ਉਹ ਕਹਿੰਦੇ ਭਾਅ ਜੀ ਤੁਸੀਂ ਜ਼ਿਆਦਾ ਨਹੀਂ ਗੱਲ ਕਰਨੀ, ਦੋ ਚਾਰ ਗੱਲਾਂ ਕਰਨੀਆਂ ਫਰੂਟ ਬਾਰੇ, ਅਸੀਂ ਤੁਹਾਨੂੰ ਦੱਸ ਦਾਂਗੇ। ਜਿੱਦਾਂ ਉਹਨਾਂ ਨੇ ਮੈਨੂੰ ਸਮਝਾਇਆ ਉਸੇ ਤਰੀਕੇ ਨਾਲ ਮੈਂ ਗੱਲ ਕੀਤੀ ਹੈ। ਫਿਰ ਉਹਨਾਂ ਨੇ ਉਹ ਵੀਡੀਓ ਮੇਰੀ ਚੁੱਕ ਕੇ ਆਪਣੀ I D 'ਤੇ ਪਾ ਦਿੱਤੀ ਹੈ। ਜਦੋਂ I D 'ਤੇ ਪਾਈ ਹੈ ਵੀਡੀਓ ਤੋਂ ਮਾਰਨਿੰਗ ਤੋਂ ਹੀ ਫੋਨ ਆਉਣੇ ਸ਼ੁਰੂ ਹੋ ਗਏ ਬਟਾਲੇ ਸ਼ਹਿਰ ਤੋਂ, ਬਾਕੀ ਹਰ ਥਾਵਾਂ ਤੋਂ, ਵਰਲਡ ਪੂਰੇ ਵਰਲਡ 'ਚ ਹੀ ਫੋਨ ਆਏ ਮੈਨੂੰ ਕਿ ਭਾਅ ਜੀ ਵਧੀਆ ਕੰਮ ਤੁਸੀਂ ਕਰ ਰਹੇ ਹੋ, ਦੱਸੋ ਸਾਡੇ ਲਈ ਕੀ ਸੇਵਾ ਹੈ, ਕਿੱਦਾਂ ਤੁਹਾਡੀ ਸਪੋਰਟ ਕਰ ਸਕਦੇ ਹਾਂ, ਕਿੱਦਾਂ ਤੁਹਾਡਾ ਫਰੂਟ ਵਿਕ ਸਕਦਾ। ਸੋ ਇੰਨੀ ਕੁ ਜ਼ਿਆਦਾ ਸਪੋਰਟ ਆਈ ਕਿ ਜਦੋਂ ਮੈਂ ਤੋੜ ਕੇ ਲਿਆਉਂਦਾ ਸੀ ਸਟ੍ਰਾਬੇਰੀ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਹੁਣ ਕਿਹਨੂੰ ਦਈਏ ਅਤੇ ਕਿਹਨੂੰ ਨਾ ਦਈਏ। ਮਤਲਬ ਸਟ੍ਰਾਬੇਰੀ ਪਿੱਛੇ ਵੀ ਲੜਾਈ ਹੋਣੀ ਸ਼ੁਰੂ ਹੋ ਗਈ ਸੀ, ਮਤਲਬ ਇੱਦਾਂ ਦਾ ਕਸਟਮਰ ਮੇਰੇ ਕੋਲ ਬਲਕ 'ਚ ਕਸਟਮਰ ਆਇਆ। ਔਰ ਫਿਰ ਉਹੀ ਕਸਟਮਰ ਜਿਹੜਾ ਸੀ ਗਾਂਹ ਦੇ ਗਾਂਹ ਮੇਰਾ ਚੱਲਦਾ ਗਿਆ ਔਰ ਉਸੇ ਕਸਟਮਰ ਤੋਂ ਗਾਂਹ ਹੋਰ ਕਸਟਮਰ ਮਿਲੇ। ਉਹੀ ਜਿਹੜਾ ਸੋਸ਼ਲ ਮੀਡੀਆ 'ਤੇ ਕੰਮ ਕੀਤਾ, ਅੱਜ ਉਹਦੇ ਬਦੌਲਤ ਹੀ ਅੱਜ ਇਹ ਕੰਮ ਜਿਹੜਾ ਸਕਸੈਸ ਹੋਇਆ। ਵਕਤ ਉਹ ਸ਼ਾਇਦ ਉਸ ਸੈਮੀਨਾਰ ਦੇ ਵਿੱਚ ਗਏ ਸੀ, ਉਹਨਾਂ ਨਾਲ ਆਣ ਕੇ ਮੇਰੇ ਨਾਲ ਗੱਲ ਕੀਤੀ, ਉਹਨਾਂ ਨੇ ਉਦੋਂ ਉਹ ਪਲਾਨ ਕੈਂਸਲ ਕਰ ਦਿੱਤਾ ਕਿਉਂਕਿ ਮਾਰਕੀਟਿੰਗ ਨਹੀਂ ਸੀ ਹੈਗੀ, ਪਤਾ ਨਹੀਂ ਸੀ ਲੋਕਾਂ ਨੂੰ। ਔਰ ਮੇਰੇ ਦਿਮਾਗ 'ਚ ਗੱਲ ਬਹਿ ਗਈ ਸੀ ਕਿ ਇੱਕ ਦਿਨ ਇਸ ਚੀਜ਼ ਨੂੰ ਟਰਾਈ ਕਰਨਾ। ਔਰ ਵੈਸੇ ਵੀ ਡਾਈਵਰਸੀਫਿਕੇਸ਼ਨ ਆਫ ਕ੍ਰੌਪਸ ਕ੍ਰੌਪਸ ਦੇ ਹੱਕ ਵਿੱਚ ਆਇਆ ਮੈਂ, ਮਤਲਬ ਕਿ ਫਸਲੀ ਜਿਹੜਾ ਵਿਭਿੰਨਤਾ ਉਹਦੇ ਵਿੱਚ ਹੋਣਾ ਚਾਹੀਦਾ। ਔਰ ਕਣਕ ਝੋਨੇ 'ਚੋਂ ਬਾਹਰ ਨਿਕਲਣਾ ਚਾਹੁੰਦਾ ਸੀ, ਕੋਈ ਡਿਫਰੈਂਟ ਅਪਲਾਈ ਕਰਨਾ ਚਾਹੁੰਦਾ ਸੀ। ਅਤੇ ਮੈਂ ਵੀ ਫੈਡਅਪ ਹੋਇਆ ਸੀ ਕਿ ਕਣਕ ਝੋਨੇ ਤੋਂ ਬਾਹਰ ਨਿਕਲ ਕੇ ਕੁਛ ਵੱਖਰਾ ਕਰੀਏ ਅਤੇ ਇਹਨੂੰ ਡਿਵਾਈਡ ਕਰੀਏ। ਸੋ ਉਹ ਦਿਮਾਗ 'ਚ ਗੱਲ ਬਹਿਣ ਕਰਕੇ ਫਿਰ ਮੈਨੂੰ ਸ਼ੁਰੂ ਕਰਤਾ ਕਿ ਜਾਂ ਤੀਹ ਤਰੀਕ ਤੱਕ ਲਾ ਸਕਦੇ ਹੋ, ਥੋੜ੍ਹਾ ਲੇਟ ਵੀ ਹੋ ਜਾਏ ਤਾਂ ਵੀ ਕੋਈ ਚੱਕਰ ਨਹੀਂ। ਔਰ ਫਰੂਟ ਜਿਹੜਾ ਇਹਦਾ ਫਰਵਰੀ ਦੇ ਐਂਡ 'ਚ ਸ਼ੁਰੂ ਹੋ ਜਾਂਦਾ। ਫਰੂਟ ਤੋਂ ਬਾਅਦ ਫਿਰ ਫਰੂਟ ਪੰਦਰਾਂ ਮਈ ਤੱਕ ਇਹਦਾ ਫਰੂਟ ਚੱਲਦਾ। ਪਾਣੀ ਦੀ ਗੱਲ ਕਰੀਏ ਤਾਂ ਪਾਣੀ ਇਹਦਾ ਹਫ਼ਤੇ ਬਾਅਦ ਹੀ ਪਾਣੀ ਤੁਸੀਂ ਲਾਉਣਾ ਹੁੰਦਾ, ਥੋੜ੍ਹਾ ਥੋੜ੍ਹਾ ਪਾਣੀ ਇਹਨੂੰ ਸਲਾਬ ਦੇਣਾ ਹੁੰਦਾ, ਪਾਣੀ ਖਿਲਾਰਨ ਦੀ ਲੋੜ ਨਹੀਂ। ਸੋ ਬਾਕੀਆਂ ਦੇ ਮੁਕਾਬਲੇ ਤਾਂ ਬਹੁਤ ਘੱਟ ਪਾਣੀ ਲੱਗਦਾ। ਇਹਦੇ ਜਿਹੜਾ ਇਹਦਾ ਪਲਾਂਟ ਦੀ ਇਹਦੀ ਜਿਹੜੀ ਪਨੀਰੀ ਆਉਂਦੀ ਆ ਉਹ ਹਿਮਾਚਲ ਤੋਂ ਆਉਂਦੀ ਹੈ ਔਰ ਸੋਲਨ ਤੋਂ ਮਿਲਦੀ ਪਨੀਰੀ, ਉਸ ਤੋਂ ਬਾਅਦ ਪੌਂਟਾ ਸਾਹਿਬ ਤੋਂ ਵੀ ਮਿਲਦੀ ਹੈ, ਪਾਲਮਪੁਰ ਤੋਂ ਵੀ ਮਿਲਦੀ ਆ। ਜੇ ਤੁਸੀਂ ਇੰਡੀਆ ਦੀ ਗੱਲ ਕਰੋ ਤਾਂ ਮਹਾਬਲੇਸ਼ਵਰ, ਪੂਨੇ, ਉੱਥੋਂ ਵੀ ਪਨੀਰੀ ਮਿਲਦੀ, ਪਰ ਸਾਨੂੰ ਜਿਹੜੀ ਸਸਤੀ ਪਨੀਰੀ ਮਿਲਦੀ ਉਹ ਹਿਮਾਚਲ ਤੋਂ ਮਿਲਦੀ ਹੈ। ਸੋ ਆਪਾਂ ਹਿਮਾਚਲ ਤੋਂ। ਅਤੇ ਮੈਂ ਮੰਡੀ ਵੱਲ ਮੂੰਹ ਨਹੀਂ ਕੀਤਾ ਲੋਕਡਾਊਨ ਤੋਂ ਬਾਅਦ। ਤਾਂ ਫਿਰ ਜਿਹੜੇ ਆਪਣੇ ਔਨਲਾਈਨ ਕਸਟਮਰ ਬਣੇ ਨੇ ਮੇਰੇ, ਮੈਂ ਉਹਨਾਂ ਔਨਲਾਈਨ ਕਸਟਮਰ ਨੂੰ ਸਪਲਾਈ ਕਰਦਾ। ਔਰ ਜਿਹੜੇ ਹੋਰ ਕੁਛ ਦੁਕਾਨਦਾਰ ਨੇ, ਲਿਮਟਿਡ ਜਿਹੇ ਦੁਕਾਨਦਾਰ ਨੇ ਜੋ ਮੇਰੇ ਨਾਲ ਦਸ ਸਾਲ ਤੋਂ ਜੁੜੇ ਆ, ਉਹ ਦੁਕਾਨਾਂ 'ਚ ਦਿੰਦਾ, ਅਦਰਵਾਈਜ਼ ਮੈਂ ਬਾਹਰ ਨਹੀਂ ਦਿੰਦਾ।